ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ, ਗੁਰਦਾਸਪੁਰ ਸ਼ਹਿਰ ਤੋਂ ਆ ਰਹੀ, ਜਿੱਥੇ ਗੁਰਦਾਸਪੁਰ ਸ਼ਹਿਰ ਦੇ ਬਾਈਪਾਸ ਤੇ ਸੇਬਾਂ ਦੀ ਭਰੀ ਗੱਡੀ ਨੈਸ਼ਨਲ ਹਾਈਵੇ ਤੇ ਪਲਟ ਗਈ, ਜਿਸ ਤੋਂ ਬਾਅਦ ਸਾਰੇ ਸੇਬ ਨੈਸ਼ਨਲ ਹਾਈਵੇ ਤੇ ਖਿਲਰ ਗਏ। ਘਟਨਾ ਸਵੇਰੇ ਸਾਢੇ ਪੰਜ ਵਜੇ ਦੀ ਹੈ। ਡਰਾਈਵਰ ਦਾ ਕਹਿਣਾ ਹੈ ਕਿ ਡਿਵਾਈਡਰ ਦੇ ਵਿੱਚੋਂ ਇੱਕਦਮ ਬਾਹਰ ਨਿਕਲ ਆਈ ਸੀ ਗਾਂ, ਜਿਸ ਨੂੰ ਬਚਾਉਂਦੇ ਹੋਏ ਡਿਵਾਈਡਰ ਦੇ ਨਾਲ ਟਕਰਾ ਗਈ ਗੱਡੀ, ਜਿਸ ਤੋਂ ਬਾਅਦ ਇਹ ਸਾਰੀ ਦੁਰਘਟਨਾ ਵਾਪਰੀ।
J D H fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂ ਭਾਜੀ, ਆਪਣਾ ਗੁਰਪ੍ਰਤਾਪ ਸਿੰਘ ਜੀ।
ਕਿੱਥੋਂ ਆ ਰਹੇ ਤੇ ਕੀ ਗੱਲ ਬਾਤ ਹੋਈ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ, ਸੌ ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਬਸ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ ਇਹ।